ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਤੇ ਕੱਲ੍ਹ ਦੇ ਲੱਗੇ ਹੋਏ ਆ। ਰਾਤ ਵੀ ਸੰਗਤ ਦਾ 700-800 ਸਰੀਰ ਹੈਗਾ ਸੀ। ਦਿਨੇ ਵੀ ਸਾਰਾ ਦਿਨ ਨਿਰੰਤਰ ਸੰਗਤਾਂ ਦਾ ਤੁਸੀਂ ਦਰਸ਼ਨ ਮੇਲੇ ਕਰਦੇ ਹੀ ਰਹੇ ਜੋ ਕਿ ਬਹੁਤ ਉਤਸ਼ਾਹ ਨਾਲ ਸੰਗਤਾਂ ਸੇਵਾਵਾਂ ਕਰ ਰਹੀਆਂ ਨੇ। ਦੂਰ ਦੁਰੇਡੋਂ ਸੰਗਤਾਂ ਆਈਆਂ ਨੇ। ਬਾਬਾ ਸੁਰਜੀਤ ਸਿੰਘ ਜੀ ਆਏ, ਇਹਨਾਂ ਨੂੰ ਬੇਨਤੀ ਕੀਤੀ, ਇਹਨਾਂ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਉੱਥੋਂ ਪਾਣੀ ਪੂਣੀ ਲੈ ਕੇ ਸੰਗਤ ਦੀ ਸੇਵਾ 'ਚ ਆਏ। ਤੇ ਇਹਨਾਂ ਵੀ ਬਹੁਤ ਉਦਮ ਕੀਤਾ ਸੰਗਤ ਲੈ ਕੇ ਉੱਥੋਂ ਤਲਵੰਡੀ ਭਾਈ, ਬਾਬਾ ਜੀ?
ਮਹਾਵਾ।
ਮਹਾਵਾ ਪਿੰਡ ਲਾਗੋਂ। ਹੋਰ ਵੀ ਸੰਗਤਾਂ ਦੂਰੋਂ ਨੇੜੋਂ ਜਿਹੜੀਆਂ ਸਾਰੀਆਂ ਇੱਥੇ ਪਹੁੰਚ ਰਹੀਆਂ। ਤੁਹਾਨੂੰ ਬੇਨਤੀ ਕਰ ਰਹੇ ਹਾਂ, ਮੇਰੀ ਤੇ ਆਪ ਜੀ ਚੈਨਲ ਰਾਹੀਂ ਇਹ ਬੇਨਤੀ ਸੰਗਤਾਂ ਨੂੰ, ਜਿਹੜੇ ਨੌਜਵਾਨ ਘਰਾਂ ਚੋਂ ਬਾਹਰ ਆਓ ਤੇ ਆਪਾਂ ਸਾਰੇ ਰਲ ਮਿਲ ਕੇ ਇਹਨੂੰ ਪਹਿਲਾਂ ਬੰਨ੍ਹ ਨੂੰ ਬੰਨ੍ਹੀਏ। ਬਾਕੀ ਕੰਮ ਜਿਹੜੇ ਸਾਰੇ ਉਹ ਚੱਲਦੇ ਹੀ ਰਹਿਣੇ ਆ। ਉਦੋਂ ਇੱਕ ਵਾਰ ਬੰਨ੍ਹ ਬੰਨ੍ਹ ਲਵਾਂਗੇ, ਫਿਰ ਇਹ ਜਿਹੜਾ ਬੰਨ੍ਹ ਆ, ਜਿਹੜਾ ਦਰਿਆ ਆਪਣੇ ਚਾਲੇ ਚੱਲੀ ਚੱਲੇਗਾ, ਜਿਹੜਾ ਅੱਗੇ ਜਾਂ ਹੋਰ ਪਿੰਡਾਂ ਨੂੰ ਪਾਣੀ ਜਾ ਰਿਹਾ, ਉਹ ਰੁਕ ਜਾਵੇਗਾ। ਹੁਣ ਰਾਤ ਵੀ ਮਹਾਰਾਜ ਦੀ ਕਿਰਪਾ ਨਾਲ ਮੇਰੇ ਹਿਸਾਬ ਨਾਲ 3-4 ਹਜ਼ਾਰ ਸਰੀਰ ਆ ਦੋਵਾਂ ਬੰਨਾਂ ਤੇ, 250 ਬੰਦਾ ਜਿਹੜਾ ਸੰਗਤ ਦਾ ਉਹ ਇੱਧਰਲੇ ਬੰਨ੍ਹ ਚੜ੍ਹਦੇ ਬੰਨੇ ਛੱਡਿਆ ਆ ਤੇ 200 ਬੰਦਾ ਅਸੀਂ ਲਹਿੰਦੇ ਬੰਨ੍ਹ ਤੇ ਛੱਡਿਆ ਆ। ਉਧਰ ਮੈਂ ਤਕਰੀਬਨ ਹੁਣ 20 ਫੁੱਟ ਹੋਣਾ ਜਿਹੜਾ ਬੰਨ੍ਹ ਮੈਂ ਆਪ ਹੁਣ ਬਣਾ ਕੇ ਆਇਆ। ਉੱਥੇ ਲੱਗਾ ਰਿਹਾ ਨਾਲ, ਦਿਨੇ ਵੀ ਲੱਗੇ ਰਹੇ, ਹੁਣ ਫਿਰ ਲਾ ਕੇ ਆਇਆ। ਸੰਗਤ ਮਹਾਰਾਜ ਦੀ ਕਿਰਪਾ ਨਾਲ ਉੱਥੇ ਬੜੇ ਉਤਸ਼ਾਹ ਨਾਲ ਸੇਵਾਵਾਂ ਕਰ ਰਹੀ ਆ। ਹੁਣ ਫਿਰ ਮੈਂ ਸੰਗਤ ਇੱਥੋਂ ਭੇਜ ਰਿਹਾ, ਸਾਰੀ ਰਾਤ ਕੰਟੀਨਿਊ ਕੰਮ ਰਹੇਗਾ। ਇਸ ਤਰ੍ਹਾਂ ਸਵੇਰੇ ਸੰਗਤ ਫਿਰ ਬਦਲ ਕੇ ਆਏਗੀ, ਰਾਤ ਨੂੰ ਫਿਰ ਇਸ ਤਰ੍ਹਾਂ ਪੂਰਾ ਹਫ਼ਤਾ ਮਹਾਰਾਜ ਦੀ ਕਿਰਪਾ ਨਾਲ ਅਸੀਂ ਪਿੰਡਾਂ ਵਾਲੇ ਸੰਗਤਾਂ ਨਾਲ ਬੇਨਤੀ ਕਰ ਲਈ ਆ ਤੇ ਸਾਰੀ ਸੰਗਤਾਂ ਬੜੇ ਉਤਸ਼ਾਹ ਨਾਲ ਹੁੰਗਾਰਾ ਭਰਿਆ ਵਾ। ਇਸੇ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨਿਰੰਤਰ ਦਿਨ ਰਾਤ ਚੱਲਣਗੀਆਂ। ਲਾਈਟ ਦਾ ਪ੍ਰਬੰਧ ਪ੍ਰਸ਼ਾਸਨ ਨੇ ਕਰਤਾ, ਪ੍ਰਸ਼ਾਸਨ ਦਾ ਸਹਿਯੋਗ ਵੀ ਆਪਾਂ ਨੂੰ ਵਧੀਆ ਵਾ। ਬਾਕੀ ਜਦੋਂ ਸੰਗਤ ਮਹਾਰਾਜ ਦਾ ਨਾਮ ਲੈ ਕੇ ਕੋਈ ਕਾਰਜ ਕਰਦੀ ਹੈ, ਕਾਰਜ ਮੇਰਾ ਸਕਦਾ, ਪਰ ਥੋੜਾ ਆਸਰਾ ਚਾਹੀਦਾ ਤੇ ਬਾਕੀ ਸੰਗਤ ਬੜੇ ਉਤਸ਼ਾਹ ਨਾਲ ਸੇਵਾਵਾਂ ਜਿਹੜੀਆਂ ਨਿਭਾ
ਠੀਕ, ਧੰਨਵਾਦ।